ਵੀ 8 ਫੁੱਟ 9 ਫੁੱਟ ਰੂਟਾਵੇਟਰ ਕਹਿ ਤਾਂ ਹਰ ਕੋਈ ਦਿੰਦਾ, ਪਰ ਉਹਦੇ ਵਿੱਚ 3-3 ਇੰਚ 2-2 ਇੰਚ ਦਾ ਸਾਈਡ ਤੇ ਹੀ ਰਹਿ ਜਾਂਦਾ।
ਹਾਂਜੀ, ਇਹ ਵੀ ਜੀ ਜੇ ਆਪਣਾ 9 ਆ ਤਾਂ ਉਹ 9 ਤੋਂ ਪਲੱਸ ਵਾਹੂਗਾ ਜੀ, 9 ਤੋਂ ਪਲੱਸ ਐ ਆਊਗਾ।
ਠੀਕ ਹੈ ਜੀ।
ਜਿਹੜੀਆਂ ਡਿਸਕਾਂ ਆ ਗਈਆਂ ਦੋਨਾਂ ਦੀਆਂ, ਇਹ ਬਾਹਰਲੇ ਪਾਸੇ ਆ ਗਈਆਂ ਜੀ।
ਜੀ
ਇਹਨਾਂ ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਹੁੰਦੀ ਹੈ ਜੀ ਬੈਰਿੰਗ। ਬੈਰਿੰਗ ਰੂਟਾਵੀਟਰ ਦੀ ਰੀੜ੍ਹ ਦੀ ਹੱਡੀ ਹੁੰਦੀ ਆ।
ਜੀ, ਠੀਕ ਹੈ ਜੀ।
ਆਪਾਂ ARB ਦਾ ਬੈਸਟ ਕੁਆਲਿਟੀ ਦਾ ਬੈਰਿੰਗ ਹੈਗਾ ਜਿਹੜਾ ਆਪਾਂ ਮੈਂ ਯੂਜ਼ ਕਰ ਰਹੇ ਹਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹਾਈ ਕੁਆਲਿਟੀ ਦਾ ਲੋਹਾ ਸਟੀਲੀ ਲੋਹੇ ਦੇ ਵਿੱਚ ਆ ਜਾਂਦਾ ਜੀ। ਇਹ ਲਿਖ ਕੇ ਇਹ ਬੈਸਟ ਇਹ ਹੈ ਜੀ, ਲਿਖ ਕੇ ਤਾਂ ਹਰੇਕ ਦੇ ਦਿੰਦਾ, ਪਰ ਆਪਾਂ ਦਾਅਵਾ ਕਰਦੇ ਹਾਂ ਵੀ ਅਗਲਾ ਲੈਬ ਟੈਸਟ ਕਰਵਾ ਸਕਦਾ ਜੀ ਇਹਦਾ।
ਬਸ ਸਭ ਤੋਂ ਬੈਸਟ ਇਹ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਵਧੀਆ ਕੁਆਲਿਟੀ ਦਾ ਰੂਟਾਵੇਟਰ, ਸੁਪਰ ਸੀਡਰ ਜਾਂ ਜ਼ੀਰੋ ਡਰਿਲ ਦੀ ਮਸ਼ੀਨ ਖਰੀਦਣੀ ਹੈ ਨਾ, ਤਾਂ ਇੱਕ ਵਾਰ ਪਰਵਿੰਦਰ ਐਂਡ JS ਵਾਲਿਆਂ ਕੋਲੇ ਗੇੜਾ ਮਾਰ ਲਿਓ। ਅੱਜ ਆਪਾਂ ਪਹੁੰਚੇ ਹਾਂ ਜਖੇਪਲ ਦੇ ਵਿੱਚ, ਜਿਨ੍ਹਾਂ ਦੀ ਕੁਆਲਿਟੀ ਪੂਰਾ ਪੰਜਾਬ ਮੰਨਦਾ ਤੇ ਬਹੁਤ ਵਧੀਆ ਕੁਆਲਿਟੀ ਦੇ ਪ੍ਰੋਡਕਟ ਬਣਾਉਂਦੇ ਨੇ। ਰੇਟ ਵੀ ਬਹੁਤ ਜਾਇਜ਼ ਨੇ, ਸਾਰੀ ਮਾਰਕੀਟ 'ਚ ਪਤਾ ਕਰਕੇ ਆ ਜਿਓ। ਅਖੀਰ ਤੇ ਤੁਸੀਂ ਚੀਜ਼ ਖਰੀਦਣੀ ਇੱਥੋਂ ਹੀ ਆ, ਕਿਉਂਕਿ ਵੀਰ ਹੋਰਾਂ ਦੇ ਰੇਟ ਤੇ ਕੁਆਲਿਟੀ ਦਾ ਸਟੈਂਡਰਡ ਹੀ ਫਿਕਸ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਦੇਖ ਰਹੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸ਼ੁਕਰੀਆ, ਜੀ ਆਇਆਂ ਨੂੰ।
ਜੀ ਬਾਈ, ਸਭ ਤੋਂ ਪਹਿਲਾਂ ਤਾਂ ਆਪਾਂ ਲੋਕੇਸ਼ਨ ਦੱਸ ਦਈਏ, ਜਖੇਪਲ ਪੈਂਦਾ ਕਿੱਥੇ ਜੇ ਇਹ?
ਇਹ ਜਖੇਪਲ ਆਪਣੇ ਡਿਸਟ੍ਰਿਕਟ ਸੰਗਰੂਰ 'ਚ ਪੈ ਜਾਂਦਾ ਜੀ। ਇਹ ਜਦੋਂ ਸੁਨਾਮ ਤੋਂ ਆਪਾਂ ਹਰਿਆਣੇ ਨੂੰ ਟੱਚ ਕਰਦੇ ਹਾਂ, ਬੁਢਲਾਡਾ ਏਰੀਆ ਰਤੀਆ ਰੋਡ ਦੇ ਉੱਤੇ ਰਸਤੇ 'ਚ ਇਹ ਬਹੁਤ ਫੇਮਸ ਪਿੰਡ ਆ ਜਖੇਪਲ ਜੀ।
ਜੀ ਠੀਕ ਹੈ ਜੀ।
ਹਾਂ
ਤੇ ਬਾਈ ਸਭ ਤੋਂ ਪਹਿਲਾਂ ਸ਼ੁਰੂ ਕਰੀਏ ਰੂਟਾਵੇਟਰ ਤੋਂ, ਕਿਉਂਕਿ ਕਿਸਾਨਾਂ ਦੀ ਜਿਹੜੀ ਅੱਜ ਦੀ ਸਮੇਂ ਦੀ ਡਿਮਾਂਡ ਹੈ, ਟਰੈਕਟਰਾਂ ਦੀ ਡਿਮਾਂਡ ਹੈ, ਇਹ ਚੀਜ਼ ਵਿਕ ਰਹੀ ਆ।
ਹਾਂਜੀ ਹਾਂਜੀ, ਵਿਕ ਰਹੀ ਹੈ ਜੀ।
ਇਹਦੇ ਵਿੱਚ ਆਪਾਂ ਕੀ ਕੀ ਵੱਖਰਾ ਕਰਦੇ ਆ, ਕੀ ਸਾਈਜ਼ ਦੇ ਵਿੱਚ ਇਹ ਅਵੇਲੇਬਲ ਰਹਿੰਦੇ ਆ?
ਠੀਕ ਹੈ ਜੀ। ਇਹ ਆਪਣੇ ਲਵੇ ਆਲ ਸਾਈਜ਼ ਦੇ ਵਿੱਚ ਮਿਲ ਜਾਂਦੇ ਨੇ ਜੀ, 6 ਫੁੱਟ ਤੋਂ ਲੈ ਲਓ ਲੈ ਕੇ 12 ਫੁੱਟ ਤੱਕ, ਮਤਲਬ ਵੀ ਹਰ ਸਾਈਜ਼ ਅਵੇਲੇਬਲ ਹੁੰਦਾ ਆਪਣੇ ਲਵੇ।
ਠੀਕ ਹੈ ਜੀ।
ਤੇ ਕੁਆਲਿਟੀ ਦੇ ਵਿੱਚ ਦੇਖੀਏ ਜੀ ਆਪਾਂ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹਦੇ ਵਿੱਚ ਪੇਂਟ ਦੀ ਕੁਆਲਿਟੀ ਹੈ ਜੀ।
ਠੀਕ ਹੈ ਜੀ।
ਪੇਂਟ ਦੀ ਕੁਆਲਿਟੀ ਆਪਾਂ ਪਾਊਡਰ ਕੋਟਿੰਗ ਪੇਂਟ ਦੇ ਰਹੇ ਹਾਂਗੇ, ਜਿਹੜਾ ਆਉਣ ਵਾਲੇ ਸਮੇਂ ਦੀ ਜਾਂ ਹੁਣ ਚੱਲ ਰਹੇ ਸਮੇਂ ਦੀ ਮੰਗ ਆ ਗਈ ਜੀ।
ਜੀ ਬਾਈ, ਜਦੋਂ ਬਣ ਕੇ ਕਹਿੰਦੇ ਰੂਟਾਵੇਟਰ ਖੜਾ ਹੁੰਦਾ, ਸਾਰੇ ਕੰਪਨੀਆਂ ਦੇ ਵਧੀਆ ਲੱਗਦੇ ਨੇ, ਪਰ ਜਿਹੜੀ ਚੀਜ਼ ਹੁੰਦੀ ਹੈ ਵਿੱਚ ਮੇਨ ਬੈਰਿੰਗ ਵਗੈਰਾ ਗਰਾਰੀਆਂ, ਉਹ ਕਿਹੜੀ ਕੁਆਲਿਟੀ ਦੀਆਂ ਪੈਂਦੀਆਂ?
ਹਾਂ
ਆਪਾਂ ਇੱਧਰ ਇੱਕ ਟੇਬਲ ਤੇ ਕਹਿੰਦੇ ਦਿਖਾਈਆਂ ਵੀ ਹੋਈਆਂ ਨੇ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਈਏ ਵੀ ਆਮ ਰੂਟਾਵੇਟਰ ਜੇ ਆਪਾਂ ਮਾਰਕੀਟ ਚੋਂ ਕਈ ਵਾਰ ਆਪਾਂ ਖਰੀਦ ਲੈਂਦੇ ਆ, ਬਾਅਦ ਚ ਪਛਤਾਉਣਾ ਪੈਂਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਖਰੀਦਣ ਵੇਲੇ?
ਹਾਂਜੀ ਹਾਂਜੀ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਹੁੰਦੀ ਹੈ ਜੀ ਬੈਰਿੰਗ। ਬੈਰਿੰਗ ਰੂਟਾਵੀਟਰ ਦੀ ਰੀੜ੍ਹ ਦੀ ਹੱਡੀ ਹੁੰਦੀ ਆ।
ਜੀ
ਬੈਰਿੰਗ ਤੋਂ ਬਿਨਾਂ ਕੋਈ ਵੀ ਰੂਟਾਵੀਟਰ ਨਾ ਕਾਮਯਾਬ ਆ, ਨਾ ਹੀ ਚੱਲਣ ਯੋਗ ਹੁੰਦਾ।
ਠੀਕ ਹੈ ਜੀ।
ਆਪਾਂ ARB ਦਾ ਬੈਸਟ ਕੁਆਲਿਟੀ ਦਾ ਬੈਰਿੰਗ ਹੈਗਾ ਜਿਹੜਾ ਆਪਾਂ ਮੈਂ ਯੂਜ਼ ਕਰ ਰਹੇ ਹਾਂਗੇ ਜੀ।
ਠੀਕ ਹੈ ਜੀ।
ਆਹ ਦੇਖੋ, ਸਾਰੇ ARB ਦਾ ਬ੍ਰਾਂਡ ਆ, ਸਾਰਿਆਂ ਦੇ ਆਪਣੇ ਮਾਰਕਾ ਲੱਗਿਆ ਮਿਲੂਗਾ ਤੇ ਓਰੀਜਨਲ ਦੀ ਵੀ ਗਾਰੰਟੀ ਰਹੂਗੀ ਜੀ ARB ਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸੈਕਿੰਡ ਤੇ ਆ ਗਿਆ ਜੀ ਆਪਣੇ ਇਹਦਾ ਮਤਲਬ ਗੇਅਰ ਸੈੱਟ ਆ।
ਠੀਕ ਹੈ ਜੀ।
ਗੇਅਰ ਸੈੱਟ ਇੱਕ ਹਾਰਟ ਦਾ ਕੰਮ ਕਰਦਾ ਹੈਗਾ ਜੀ ਇਹਨਾਂ ਦਾ।
ਜੀ
ਗੇਅਰ ਸੈੱਟ ਬਿਨਾਂ ਰੂਟਾਵੀਟਰ ਦੀ ਮਤਲਬ ਕੋਈ ਕੀਮਤ ਨਹੀਂ ਹੁੰਦੀ। ਇਹਦੇ ਵਿੱਚ ਆਪਾਂ ਵਰਤਣਾ ਜੀ EN 353 ਦਾ ਲੋਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹਾਈ ਕੁਆਲਿਟੀ ਦਾ ਲੋਹਾ ਸਟੀਲੀ ਲੋਹੇ ਦੇ ਵਿੱਚ ਆ ਜਾਂਦਾ ਜੀ। ਇਹ ਲਿਖ ਕੇ ਇਹ ਬੈਸਟ ਇਹ ਹੈ ਜੀ, ਲਿਖ ਕੇ ਤਾਂ ਹਰੇਕ ਦੇ ਦਿੰਦਾ, ਪਰ ਆਪਾਂ ਦਾਅਵਾ ਕਰਦੇ ਹਾਂ ਵੀ ਅਗਲਾ ਲੈਬ ਟੈਸਟ ਕਰਵਾ ਸਕਦਾ ਜੀ ਇਹਦਾ।
ਬਸ ਸਭ ਤੋਂ ਬੈਸਟ ਇਹ ਹੈ ਜੀ। ਠੀਕ ਹੈ ਜੀ।
EN 53 ਹੀ ਮਿਲੂਗਾ।
ਮਤਲਬ ਕਾਪੀ ਦੀ ਬਹੁਤ ਪਾ ਦਿੰਦੇ ਨੇ, ਪਰ ਓਰੀਜਨਲ ਦੀ ਗਾਰੰਟੀ ਆਪਾਂ ਲੈਂਦੇ ਆ।
ਜ਼ਿਆਦਾਤਰ ਕਾਪੀ, ਹਾਂ ਵੀ ਜ਼ਿਆਦਾਤਰ ਕਾਪੀ ਚੱਲ ਰਹੀ ਹੈਗੀ ਜੀ, ਆਪਾਂ ਓਰੀਜਨਲ ਦੀ ਗਾਰੰਟੀ ਲੈ ਰਹੇ ਹਾਂ ਜੀ ਇਸ ਚੀਜ਼ ਦੀ, ਲੈਬ ਟੈਸਟ ਕਰਵਾ ਸਕਦਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਈ ਜੀ ਸੀਲ।
ਠੀਕ ਹੈ ਜੀ।
ਇਹਦੇ ਸੀਲ ਦੇ ਵਿੱਚ ਮਤਲਬ ਵੀ ਸਾਰਿਆਂ ਨਾਲੋਂ ਜਿਹੜੀ ਬੈਸਟ ਕੁਆਲਿਟੀ ਆ ਸੈਪ ਦੀ ਸੀਲ ਦੀ ਆਉਂਦੀ ਹੈ ਜੀ। ਇਹ ਮਕੈਨੀਕਲ ਸੀਲ ਕਹੀ ਜਾਂਦੀ ਹੈ ਜੀ। ਇਹ ਆਪਾਂ ਯੂਜ਼ ਕਰ ਰਹੇ ਹਾਂ ਜੀ ਦੋਨੋਂ ਬੈਰਿੰਗਾਂ ਦੇ ਉੱਤੇ।
ਠੀਕ ਹੈ ਜੀ।
ਹਾਂ, ਰੂਟਰ ਦੇ ਦੋਨੋਂ ਸਾਈਡਾਂ ਦੇ ਉੱਤੇ ਆਪਾਂ ਨੂੰ ਮਕੈਨੀਕਲ ਸੀਲ
ਮਤਲਬ ਜੇ ਕਹਿ ਦਈਏ ਰੂਟਾਵੇਟਰ ਨੂੰ ਬਣਾਉਣ ਵਾਸਤੇ ਜਿਹੜਾ ਸਭ ਤੋਂ ਬੈਸਟ ਪ੍ਰੋਡਕਟ ਆ, ਆਪਾਂ ਉਹੀ ਲਾਉਣਾ ਵਿੱਚ।
ਬੈਸਟ ਪ੍ਰੋਡਕਟ ਆ, ਉਹੀ ਲਾਉਣੇ ਆ ਜੀ।
ਜੀ ਬਈ, ਹੁਣ ਜੇ ਗੱਲ ਕਰੀਏ ਇਹਦੀ, ਇਹ ਦੋ ਪਏ ਨੇ, ਇਹਨਾਂ 'ਚ ਕੀ ਡਿਫਰੈਂਸ ਰਹਿ ਜਾਂਦਾ?
ਹਾਂ, ਇਹਦੇ ਵਿੱਚ ਆ ਗਿਆ ਜੀ ਢਲਾਈ ਵਾਲਾ ਜੀ।
ਠੀਕ ਹੈ ਜੀ।
ਇਹਦੀ ਸਟਰੈਂਥ ਦੇਖੋ ਜੀ ਕਿੰਨਾ ਹੈਵੀ ਆ ਤੇ ਵਧੀਆ ਕੁਆਲਿਟੀ ਦਾ ਹੈ।
ਜੇ ਕਈ ਵਾਰ ਬੱਟ ਬੁੱਟ 'ਚ ਵੱਜ ਜਾਂਦਾ।
ਜੇ ਵੱਟ 'ਚ ਵੱਜ ਜਾਂਦਾ ਜਾਂ ਕਿਸੇ ਸਾਈਡ ਦੇ ਉੱਤੇ ਕਾਹੇ ਦੇ ਵਿੱਚ ਵੱਜਦਾ, ਨਾ ਇਹ ਟੁੱਟੇ, ਨਾ ਇਹਦੇ ਵਿੱਚ ਵਿੰਗਾ ਹੋਣ ਦੇ ਚਾਂਸ ਨੇਗੇ।
ਠੀਕ ਹੈ ਜੀ।
ਜ਼ਿਆਦਾਤਰ ਇਹ ਮਤਲਬ ਆਏ ਜਾਂਦੇ ਆ ਕੰਪਲੀਟ। ਇਹਦੇ ਆ ਗਿਆ ਲੋਹੇ ਦਾ ਜੀ, ਇਹ ਲੋਹੇ ਦਾ ਆਮ ਪੱਤਰੇ ਦਾ ਤਿਆਰ ਹੋਇਆ ਹੋਇਆ, ਮਤਲਬ ਇਹਦੇ ਚਾਂਸ ਜ਼ਿਆਦਾ ਰਹਿੰਦੇ ਨੇ ਟੁੱਟਣ ਦੇ ਵੀ, ਵਿੰਗੇ ਹੋਣ ਦੇ ਵੀ ਚਾਂਸ ਜ਼ਿਆਦਾ ਰਹਿੰਦੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਬਈ ਜੇ ਆਪਾਂ ਆਮ ਗੱਲ ਕਰਦੇ ਹਾਂ, ਰੇਟਾਂ ਦਾ ਵੀ ਫਰਕ ਹੈਗਾ ਆਪਣੇ, ਜੇ ਕੁਆਲਿਟੀ ਇੰਨੀ ਵਧੀਆ ਕਿਤੇ ਰੇਟ ਤਾਂ ਨਹੀਂ ਬਾਹਲੇ ਹਾਈ ਹੈਗੇ?
ਰੇਟਾਂ ਦੀ, ਰੇਟ ਦੀ ਗੱਲ ਸੁਣ ਲਓ ਜੀ, ਤੁਸੀਂ ਆਉਂਗੇ ਕੁਆਲਿਟੀ ਹੈ ਜਿਹੜੀ ਤੁਸੀਂ ਆਪ ਚੈੱਕ ਕਰੋਗੇ। ਸਾਰੇ ਵੀਰਾਂ ਨੂੰ, ਕਿਸਾਨਾਂ ਨੂੰ ਬੇਨਤੀ ਆ ਵੀ ਕੁਆਲਿਟੀ ਆਪਾਂ ਸਾਰਿਆਂ ਨਾਲੋਂ ਬੈਸਟ ਦੇਵਾਂਗੇ।
ਠੀਕ ਹੈ ਬਾਈ ਜੀ।
ਬੈਸਟ ਆਪੀ ਹੋਊਗੀ ਕਿਉਂ ਬੈਸਟ ਕੁਆਲਿਟੀ ਦਾ ਬੈਰਿੰਗ ਹੋ ਗਿਆ ਜੀ, ਬੈਸਟ ਕੁਆਲਿਟੀ ਦੀ ਸੀਲ ਆ ਗਈ, ਬੈਸਟ ਕੁਆਲਿਟੀ ਦਾ ਗੇਅਰ ਸੈੱਟ ਆ ਗਿਆ ਜੀ।
ਠੀਕ ਹੈ ਜੀ।
ਹਾਂ ਜੀ,
ਇਸ ਤੋਂ ਇਲਾਵਾ ਬਾਈ ਜਿਵੇਂ ਹੁਣ ਸਬਸਿਡੀ ਦਾ ਚੱਲ ਰਿਹਾ ਸਿਸਟਮ, ਜਿਹੜੇ ਮਿਲਣੇ ਆ, ਜਿਹੜੇ ਕਿਸਾਨ ਉਹਦੇ ਵਿੱਚੋਂ ਖੁੰਝ ਗਏ, ਨਹੀਂ ਲੈ ਸਕੇ, ਉਹਨਾਂ ਨੇ ਜੇ ਲੈਣਾ ਚਾਹਣਾ ਉਹਨਾਂ ਨੂੰ ਵੀ ਕੋਈ ਬੈਨੀਫਿਟ ਮਿਲ ਜਾਣਾ ਹੁਣ ਸੁਪਰ ਸੀਡਰ ਦੀ ਗੱਲ ਕਰੀਏ ਜੀ?
ਹਾਂਜੀ, ਹਾਂ ਹਾਂ, ਉਹਨਾਂ ਨੂੰ ਵੀ, ਹਾਂ ਜੀ, ਉਹਨਾਂ ਨੂੰ ਵੀ ਸੁਪਰ ਸੀਡਰ ਦੇ ਵਿੱਚ ਆਪਾਂ ਵਧੀਆ ਰੇਟਾਂ ਦੇ ਵਿੱਚ ਤੇ ਵਧੀਆ ਕੁਆਲਿਟੀ ਦੇ ਵਿੱਚ, ਵਧੀਆ ਮਤਲਬ ਵੀ ਜਾਇਜ਼ ਬਜਟ ਦੇ ਵਿੱਚ ਆਪਾਂ ਉਹਨਾਂ ਨੂੰ ਸੁਪਰ ਸੀਡਰ ਦੇਵਾਂਗੇ।
ਠੀਕ ਹੈ ਜੀ।
ਹਾਂ ਜੀ,
ਇੱਕ ਬਾਈ ਨਾ ਮੈਂ ਪਹਿਲਾਂ ਇੱਕ ਦੋ ਵੀਡੀਓ ਮੈਂ ਦੇਖੀਆਂ ਕਰਨ ਤੋਂ ਪਹਿਲਾਂ ਵੀ ਜਿਹੜੇ ਰੂਟਾਵੇਟਰ ਦੀ ਕੋਈ ਵੀਡੀਓ ਕੀਤੀ ਹੈ, ਉਹ 'ਚ ਇੱਕ ਸਵਾਲ ਬਹੁਤ ਵੱਡਾ ਵੀ 8 ਫੁੱਟ 9 ਫੁੱਟ ਰੂਟਾਵੇਟਰ ਕਹਿ ਤਾਂ ਹਰ ਕੋਈ ਦਿੰਦਾ, ਪਰ ਉਹਦੇ ਵਿੱਚ 3-3 ਇੰਚ 2-2 ਇੰਚ ਦਾ ਸਾਈਡ ਤੇ ਹੀ ਰਹਿ ਜਾਂਦਾ, ਤੇ ਲੋਕ ਕਮੈਂਟ ਕਰੀ ਵੀ 8.5 ਹੀ ਰਹਿ ਜਾਂਦਾ।
ਹਾਂਜੀ, ਹਾਂਜੀ।
ਜੇ ਆਪਣਾ 9 ਆ ਤਾਂ ਇਹ ਬਾਹੀ ਚ 9 ਹੀ ਬਾਹੂਗਾ।
ਇਹ ਵੀ ਜੀ ਜੇ ਆਪਣਾ 9 ਆ ਤਾਂ ਉਹ 9 ਤੋਂ ਪਲੱਸ ਬਾਹੂਗਾ ਜੀ, 9 ਤੋਂ ਪਲੱਸ ਐ ਆਊਗਾ।
ਠੀਕ ਹੈ ਜੀ।
ਜਿਹੜੀਆਂ ਡਿਸਕਾਂ ਆ ਗਈਆਂ ਦੋਨਾਂ ਦੀਆਂ, ਇਹ ਬਾਹਰਲੇ ਪਾਸੇ ਆ ਗਈਆਂ ਜੀ, ਇਹਨਾਂ 2-2 ਇੰਚ ਦਾ, ਇਹ 9 ਤੋਂ ਐਕਸਟਰਾ ਹੈਗਾ ਜੀ।
ਜੀ, ਇਹ 9 ਤੋਂ ਐਕਸਟਰਾ ਹੈ।
ਆਪਾਂ ਇੰਚੀ ਟੇਪ ਨਾਲ ਤੁਹਾਨੂੰ ਟੈਸਟ ਕਰਾ ਦਿੰਦੇ ਹਾਂ। ਇਹ 9 ਫੁੱਟਾ ਖੜਿਆ ਹੈਗਾ ਜੀ, ਜਿਵੇਂ ਆਹ ਦੇਖੋ ਵੀ ਜੀ, ਬੜਾ ਲਾਇਆ ਇੰਚੀ ਟੇਪ, ਇਹ 9 ਪੂਰਾ ਹੀ ਮਿਲੂਗਾ, ਇਹ ਅੰਦਰੋਂ ਅੰਦਰੋਂ 9 ਹੋਊਗਾ ਜੀ ਡਿਸਕ ਜੀ।
ਠੀਕ ਹੈ ਜੀ। ਜੀ
ਆਹ ਦੇਖੋ, ਚੈੱਕ ਕਰਾ ਦਿਓ ਜੀ, ਇਹਦੀ ਡਿਸਕ ਸਾਈਡ ਤੇ ਰਹਿ ਗਈ ਜੀ, ਆਹ 9 ਫੁੱਟ ਹੈਗਾ ਜੀ।
ਠੀਕ ਹੈ ਜੀ। ਬਾਈ ਕੈਮਰੇ ਜ਼ਰੂਰ ਦਿਖਾ ਦਿਓ। ਠੀਕ ਹੈ ਜੀ।
ਠੀਕ ਹੈ ਜੀ, ਇਹ ਆਪਾਂ 8 ਫੁੱਟਾ ਪਰਲੇ ਪਾਸੇ ਚੈੱਕ ਕਰ ਲੈਂਦੇ ਹਾਂ ਵੀਰ ਜੀ।
ਠੀਕ ਹੈ ਜੀ। ਇਹ ਵੀ ਇੱਕ ਵੱਡੀ ਗੱਲ ਆ ਬਾਈ ਜੀ, ਕਿਉਂਕਿ ਕਈ ਵਾਰ ਆਪਾਂ ਕੋਸਟ ਦੇ ਚੱਕਰ 'ਚ ਵਗ ਜਾਣੇ ਆ, ਪਰ 2-3 ਇੰਚ ਨਾਲ ਲੋਹੇ ਨਾਲ ਹੀ ਬਹੁਤ ਫਰਕ ਪੈ ਜਾਂਦਾ ਗਾ ਜੀ।
ਆਹ ਦੇਖੋ, ਹਾਂ, ਬਹੁਤ ਫਰਕ ਪੈ ਜਾਂਦਾ ਜੀ। ਆਹ ਦੇਖੋ ਜੀ,
ਲਓ ਵੀ ਦੋਸਤੋ ਬਾਈ
ਇਹ 8 ਫੁੱਟ ਹੈਗਾ ਜੀ, ਇਹ 8 ਫੁੱਟਾ ਹੀ ਮਿਲੂਗਾ, 0 0 ਬਿਲਕੁਲ, ਇੱਕ ਸੂਤ ਨਾ ਵੱਧ ਨਾ ਘੱਟ ਜੀ।
ਜੀ, ਇਹਦੇ ਨਾਲ ਬਹੁਤ ਫਰਕ ਪੈ ਜਾਂਦਾ।
ਹਾਂ ਜੀ,
ਕਈ ਵਾਰ ਆਪਾਂ ਕੋਸਟ ਕਟਿੰਗ ਦੇ ਚੱਕਰ 'ਚ ਮਾਰਕੀਟ 'ਚੋਂ ਆਪਾਂ ਸੋਚਦੇ ਯਾਰ ਵੀ ਉੱਥੋਂ ਸਸਤਾ ਮਿਲੀ ਜਾਂਦਾ, ਪਰ ਜੇ 2-3 ਇੰਚ ਦਾ ਫਰਕ ਪੈ ਗਿਆ ਉਹੀ ਰੇਟ ਉਨੇ ਹੀ ਘੱਟ ਮਿਲ ਜਾਣਾਗਾ।
ਉਹ ਨਹੀਂ ਘੱਟ ਮਿਲ ਜਾਣਾ ਹੈਗਾ ਜੀ।
ਬਾਈ ਜੀ ਰੂਟਾਵੇਟਰ ਦੀ ਤਾਂ ਗੱਲ ਹੋਈ, ਬਹੁਤ ਵਧੀਆ ਕੁਆਲਿਟੀ ਆ।
ਹਾਂਜੀ
ਹੁਣ ਇੱਧਰ ਸੁਪਰ ਸੀਡਰ ਮਸ਼ੀਨ ਖੜੀ ਆ, ਵਿੱਚੇ ਰੂਟਾਵੇਟਰ ਖੜਾ ਹੈਗਾ, ਦੋਨੇ ਮਸ਼ੀਨਾਂ ਨੂੰ ਇੱਕ ਹੀ ਕਰਤਾ ਹੁਣ।
ਹਾਂਜੀ ਹਾਂਜੀ, ਇੱਕੋ ਹੀ ਕਰਤਾ ਜੀ। ਹਾਂ ਜੀ, ਹਾਂ ਜੀ।
ਠੀਕ ਹੈ ਜੀ। ਜੇ
ਇਹਦੇ ਵਿੱਚ ਆਪਾਂ ਨੂੰ ਥੋੜ੍ਹੀ ਜਿਹੀ ਗੱਲ ਕਰਦਿਆਂ ਨੂੰ ਟਾਈਮ ਲੱਗ ਗਿਆ। ਇਹ ਮਤਲਬ ਰੂਟਾਵੀਟਰ ਤੋਂ ਸੁਪਰ ਸੀਡਰ ਬਣਦਿਆਂ ਨੂੰ 1.5 ਮਿੰਟ ਦੀ ਟਾਈਮ ਲੱਗੂਗਾ, ਸਿਰਫ ਦੋ ਪਿੰਨਾਂ ਹੀ ਕੱਢਣੀਆਂ ਨੇ ਆਪਾਂ ਨੇ। ਇੱਕ ਪਿੰਨ ਆਹ ਤੀ ਜੀ, ਇੱਕ ਪਿੰਨ ਆ ਪਿੱਛੇ ਆ ਗਈ ਜੀ।
ਠੀਕ ਹੈ ਜੀ। ਇੱਕ ਉਹ ਵਾਲੀ ਆ ਗਈ ਜੀ,
ਇਹ ਪਿੰਨ ਕੱਢ ਕੇ ਰੂਟਾਵੀਟਰ ਬਣ ਜਾਣਾ ਜੀ, ਇਹੀ ਪਿੰਨ ਪਾ ਕੇ ਇਹਨੇ ਸੁਪਰ ਸੀਡਰ ਬਣ ਜਾਣਾ ਜੀ।
ਸੁਪਰ ਸੀਡ। ਠੀਕ ਹੈ ਜੀ।
ਹਾਂ ਜੀ,
ਬਾਈ ਇੱਕ ਜਦੋਂ ਪਹਿਲਾਂ ਛੋਟੇ ਹੁੰਦੇ ਨਾ, ਮਗਰ ਕਣਕ ਦੇ ਕਣਕ ਬੀਜਣ ਵੇਲੇ ਚੜਾ ਆਉਂਦੇ, ਬਾਪੂ ਗਾਲਾਂ ਕੱਢਦੇ ਵੀ ਤੁਸੀਂ ਦੇਖਿਆ ਨਹੀਂ ਯਾਰ, ਪੋਰ ਬੰਦ ਹੋ ਗਿਆ।
ਹਾਂ ਜੀ,
ਤੇ ਉਹਦੇ ਲਈ ਵੀ ਕੋਈ ਆਹ ਜਾਲੀ ਵਗੈਰਾ ਲਾਏ, ਇਹਦਾ ਕੀ ਇੰਤਜ਼ਾਮ ਆ ਬਾਈ?
ਹਾਂ ਜੀ। ਇਹਦਾ ਇੰਤਜ਼ਾਮ ਇਹ ਹੈਗਾ ਜੀ, ਜਿਵੇਂ ਕਈ ਵਾਰੀ ਆਪਾਂ ਨੇ ਖਾਦ ਪਾਉਣਾ ਜੀ, ਖਾਦ ਦੇ ਵਿੱਚ ਕਿ ਨਾ ਮਤਲਬ ਕੰਕਰ ਆ ਜਾਂਦੇ ਨੇ ਵੱਡੇ, ਤੇ ਉਹ ਨਾ ਤਾਂ ਟੁੱਟਦੇ ਨੇ, ਨਾ ਉਹ ਮਤਲਬ ਗਾਹਾਂ ਮਤਲਬ ਕ੍ਰਾਸ ਹੁੰਦੇ ਨੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਕ੍ਰਾਸ ਹੁੰਦੇ ਨੇ, ਨਾਲ ਤਾਂ ਉਹ ਨੁਕਸਾਨ ਕਰਦੇ ਨੇ ਪਿਸਤੌਲ ਦਾ, ਨਾਲੇ ਕਰਦੇ ਨੇ ਪੋਰ ਬੰਦ ਜੀ।
ਠੀਕ ਹੈ ਜੀ।
ਇਹ ਸਾਰਿਆਂ ਨਾਲੋਂ ਵਧੀਆ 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 ਚੀਜ਼ ਆਪਾਂ ਨੇ ਇਹ ਦਿੱਤੀ ਹੋਈ ਹੈ ਜਾਲੀ, ਇਹਦੇ ਵਿੱਚ ਕੰਕਰ ਉੱਪਰਲੇ ਪਾਸੇ ਆ ਜਾਊਗਾ ਜੀ, ਇਹਨੂੰ ਕੱਢ ਕੇ ਬਾਹਰ ਸੁੱਟ ਦਿਓ, ਸਾਫ਼ ਹੋ ਕੇ ਖਾਦ ਮਤਲਬ ਆਪਣਾ
ਮਤਲਬ ਜਿਹੜਾ ਇਹਦੇ ਵਿੱਚ ਦੀ ਟੱਪ ਕੇ ਉਹਨੇ ਫਸਣੀ ਨਹੀਂ ਹੈਗਾ ਜੀ ਅੱਗੇ ਜਾ ਕੇ।
ਫਸਣਾ ਨਹੀਂ ਹੈਗਾ ਜੀ। ਹਾਂ, ਜਿਹੜਾ ਉਹ ਬਰੀਕ ਹੁੰਦਾ ਸਾਫ਼ ਹੋ ਕੇ ਮਤਲਬ ਉਹ ਸਾਰੀ ਬਿਜਾਈ ਦੇ ਵਿੱਚ ਕੰਮ ਆਉਂਦਾ ਜੀ,
ਠੀਕ ਹੈ ਜੀ। ਮਤਲਬ ਸਮੇਂ-ਸਮੇਂ ਤੇ ਜਿਹੜੀ ਕਿਸਾਨਾਂ ਵੱਲੋਂ ਪ੍ਰੋਬਲਮ ਆਉਂਦੀ ਆ, ਉਹਨੂੰ ਪ੍ਰਵਿੰਦਰ ਵਾਲੇ ਹੱਲ ਕਰਕੇ ਦਿੰਦੇ ਨੇ ਜੀ।
ਪ੍ਰੋਬਲਮ ਆਉਂਦੀ ਹੈ। ਹਾਂ, ਇੱਕ ਹੋਰ ਗੱਲ, ਇੱਕ ਹੋਰ ਆ ਜੀ ਖਾਦ ਦੀ ਕੁਆਲਿਟੀ। ਆਹ ਦੇਖੋ ਜੀ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਸੀ, ਮਗਰ ਫਿਰਨ ਦੀ ਲੋੜ ਨਹੀਂ, ਟਰੈਕਟਰ ਤੇ ਬੈਠਾ ਅਗਲਾ ਮਤਲਬ ਚੈੱਕ ਕਰ ਸਕਦਾ ਜੀ ਖਾਦ।
ਜੀ। ਅੱਛਾ ਜੀ, ਇੱਥੇ ਸ਼ੀਸ਼ਾ ਲਾਤਾ ਜੀ ਸਿੱਧਾ।
ਹਾਂ ਜੀ, ਹਾਂ, ਇਹ ਪਾਰਦਰਸ਼ੀ ਆਪਾਂ ਨੇ ਦਿੱਤਾ ਜੀ ਇਹਦੇ ਵਿੱਚ ਇੱਕ ਸੀਸਾ।
ਕੀ ਬਾਤ ਹੈ।
ਹਾਂ ਜੀ, ਜਿਹਦੇ ਵਿੱਚ ਆਪਾਂ ਟਰੈਕਟਰ ਤੇ ਬੈਠਾ ਮਤਲਬ ਜ਼ਿਮੀਂਦਾਰ ਆ ਜਾਂ ਕਿਸਾਨ ਆ ਮੇਰਾ ਵੀਰ, ਉਹ ਦੇਖ ਸਕਦਾ ਵੀ ਖਾਦ ਮੁੱਕੀ ਤਾਂ ਨਹੀਂ ਹੈਗੀ।
ਠੀਕ ਹੈ ਜੀ। ਪੂਰਾ ਮਤਲਬ ਇੱਧਰ ਬੈਕ ਤੇ ਹੈਵੀ ਮਾਲ ਲਾਇਆ ਹੋਇਆ, ਚਾਹੇ ਤਿੰਨ ਬੰਦੇ ਆਪਾਂ ਖੜੇ ਆ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ
ਹਾਂ, ਕਿਸੇ ਤਰ੍ਹਾਂ ਦੀ ਨਹੀਂ। ਹਾਂ ਜੀ, ਚਾਹੇ ਬੋਰੀਆਂ ਧਰ ਲਓ ਜੀ, ਚਾਹੇ ਕਿਵੇਂ ਮਰਜ਼ੀ ਉਹ ਕਰੀ ਜਾਓ। ਤੇ ਸਾਰਿਆਂ ਨਾਲੋਂ ਵੱਡੀ ਆ ਗਿਆ ਵੀ ਆਪਣਾ ਹੈਵੀ ਤੇ ਸ਼ੌਕਰ।
ਜੀ। ਜੀ। ਠੀਕ ਹੈ ਜੀ।
ਹਾਂ, ਸੌਫਟ ਤੇ ਹੈਵੀ।
ਮਤਲਬ ਇਹਦੀ ਦਿੱਕਤ ਆਉਂਦੀ ਹੈ ਜੀ, ਮਤਲਬ ਹਰ ਚੀਜ਼ 'ਚ ਹੈਵੀ ਤਾਂ ਆਪਣੇ ਹੈਗੀ ਹੈਗਾ ਗਾ
ਹਾਂ ਹਾਂ, ਵੀ ਆਮ ਸ਼ੌਕਰ ਨਹੀਂ ਲੱਗਦਾ ਇਹ, ਹੋਏ ਹੈਵੀ ਸ਼ੌਕਰ ਲਾ ਰਹੇ ਹੈਗੇ ਜੀ।
ਜੀ। ਬਾਈ ਇੱਕ ਚੀਜ਼ ਹੋਰ ਆ ਗਈ, ਵੈਸੇ ਤਾਂ ਮੈਂ ਫੈਕਟਰੀ ਦੇਖ ਚੁੱਕਾ, ਪਰ ਦਰਸ਼ਕਾਂ ਨੂੰ ਦੱਸ ਦਈਏ, ਇਹ ਇਨ ਹਾਊਸ ਹੀ ਤਿਆਰ ਹੁੰਦਾ, ਇਹ ਤਾਂ ਨਹੀਂ ਹੈਗਾ ਮਟੀਰੀਅਲ ਇੱਧਰੋਂ ਲਿਆਂਦਾ ਉੱਧਰੋਂ ਲਿਆਂਦਾ, ਉਹਨੂੰ ਆਪਾਂ ਜੋੜਤਾ।
ਬਿਲਕੁਲ ਹੀ ਨਹੀਂ।
ਇਹ ਕੰਪਲੇਂਟ ਵੀ ਆਉਂਦੀ ਹੈ ਕਸਟਮਰਾਂ ਦੀ
ਹਾਂ, ਇਹ ਜ਼ਿਆਦਾਤਰ ਤਕਰੀਬਨ ਨਹੀਂ ਚੱਲ ਰਿਹਾ ਜੀ ਕੰਮ, ਅਗਲਾ ਉਰਾਂ ਪਰਾਂ ਤੋਂ ਲੈ ਕੇ ਇਕੱਠਾ ਕਰਕੇ ਮਤਲਬ ਤਿਆਰ ਕਰ ਦਿੰਦਾ ਗਾ।
ਜੀ।
ਆਪਣੇ ਲਵੇ ਆ ਕੇ ਚੈੱਕ ਕਰੋ, ਰੂਟਰ ਤੋਂ ਲੈ ਕੇ ਗੇਅਰ ਤੋਂ ਲੈ ਕੇ ਹਰ ਇੱਕ ਪ੍ਰੋਡਕਟ ਆਪਣਾ ਫੈਕਟਰੀ ਦੇ ਅੰਦਰ ਹੀ ਤਿਆਰ ਹੁੰਦਾ ਗਾ।
ਕਿਆ ਬਾਤ ਹੈ ਜੀ।
ਹਾਂ ਜੀ,
ਬਾਈ ਇਹ ਦੋਨੇ ਆ ਗਈਆਂ, ਜਾਂ ਵੱਡਾ ਟਰੈਕਟਰ ਆ, ਸ਼ੌਂਕੀਆ ਬੰਦਾ ਕਹਿੰਦਾ ਵੀ ਭਾਈ ਮੇਰਾ ਨਿਊ ਹਾਲੈਂਡ ਤਾਂ ਹੀ ਖਿੱਚੂਗਾ, ਪਰ ਬਹੁਤ ਮਿੱਤਰ ਇਹੋ ਜਿਹੇ ਬੈਠੇ ਵੀ ਸਾਨੂੰ ਜ਼ੀਰੋ ਡਰਿਲ ਵਾਲੀ ਮਸ਼ੀਨ ਚਾਹੀਦੀ, ਟਰੈਕਟਰ ਛੋਟਾ ਹੈਗਾ, ਉਹ ਵੀ ਆਪਾਂ ਬਣਾਉਣੇ ਆ
ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਉਹ ਜ਼ੀਰੋ ਡਰਿਲ ਵੀ ਆਪਣੇ ਲਵੇ ਤਿਆਰ ਕਰ ਦਿਆਂਗੇ ਜੀ। ਇਹਦੇ ਵਿੱਚ ਆਪਣੇ ਲਵੇ 11 ਪੋਰ ਲੈ ਲਓ, 13 ਪੋਰ ਲੈ ਲਓ, 15 ਪੋਰ ਲੈ ਲਓ ਜੀ।
ਜੀ।
ਇਹ ਸਾਰੇ ਤਰ੍ਹਾਂ ਦੀ ਮਤਲਬ ਕੁਆਲਿਟੀ ਦੀ ਜ਼ੀਰੋ ਡਰਿਲ ਤਿਆਰ ਕਰ ਰਹੇ ਹਾਂ।
ਕਿਆ ਬਾਤ ਹੈ ਜੀ। ਜੀ।
ਇਹਦੇ ਵਿੱਚ ਵੀ ਆਪਾਂ ਨੂੰ ਪਾਊਡਰ ਕੋਟਿੰਗ ਹੀ ਮਿਲੂਗਾ।
ਠੀਕ ਹੈ ਜੀ।
ਹਾਂ, ਵਧੀਆ ਵਧੀਆ ਕੁਆਲਿਟੀ ਦਾ ਸੀਡ ਗਨ ਮਿਲੂਗੀ ਇਹਦੀ, ਵਧੀਆ ਕੁਆਲਿਟੀ ਦਾ ਹੀ ਪੇਂਟ ਮਿਲੂਗਾ ਇਹਦੇ ਵਿੱਚ।
ਇਹਦੀ ਵੀ ਕੁਆਲਿਟੀ ਉਹ ਮਿਲੂਗੀ। ਠੀਕ ਹੈ ਜੀ।
ਹਾਂ ਜੀ,
ਤੇ ਪਹਿਲਾਂ ਬਹੁਤ ਇਹ ਹੁੰਦਾ ਸੀ ਨਾ ਵੀ ਮਸ਼ੀਨ ਲਿਆਉਂਦੇ 3-4 ਸਾਲਾਂ ਬਾਅਦ ਹੀ ਜਰ ਜਾਂਦੀ ਸੀਗੀ, ਪਰ ਇਹਨੂੰ ਕਿਸੇ ਤਰ੍ਹਾਂ ਦੀ ਦਿੱਕਤ ਹੀ ਨਹੀਂ ਆਉਣੀ, ਕਿਉਂਕਿ ਇਹਦੇ ਕਲਰ ਕੋਟਿੰਗ ਜਿਹੜੀ ਹੋਈ ਹੋਣੀ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਆ। ਇਹਦੇ ਵਿੱਚ ਵੀ ਬਾਈ ਕੋਈ ਚੀਜ਼ ਵੱਖਰੀ ਰਹਿੰਦੀ ਆ
ਇਹਦੇ ਵਿੱਚ ਆਹ ਦੇਖੋ ਜੀ, ਇਹ ਆਪਾਂ ਨੇ ਰੂਟਾਵੀਟਰ ਵਾਲੀ ਲਾਤੀ ਜੀ ਟੌਪ ਲਿੰਕ ਇਹਦੇ, ਉਹ ਪੱਤੀਆਂ ਵਾਲਾ ਕੰਮ ਖਤਮ ਕਰਤਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਟੌਪ ਲਿੰਕ ਦੇਖੋ, ਸੇਮ ਰੂਟਾਵੀਟਰ ਵਾਲੀ ਆ ਗਈ ਜੀ ਇਹਦੇ ਤੇ ਟੌਪ ਲਿੰਕ।
ਠੀਕ ਹੈ ਜੀ,
ਵਧੀਆ ਹੈਵੀ, ਮਤਲਬ ਜਿਹਨੂੰ ਚੀਜ਼ ਨਹੀਂ ਜਾਂ ਇਹ ਟੁੱਟੇ ਨਾ, ਇਹ ਜਰੇ ਨਾ, ਇਹਨੂੰ ਮਤਲਬ ਕਿਸੇ ਤਰ੍ਹਾਂ ਦੀ ਮਤਲਬ ਵੀ ਪ੍ਰੋਬਲਮ ਆਵੇ, ਵੀ ਹਲਕੇ 'ਚ ਨਹੀਂ ਬਣਾਈ ਹੋਈ, ਆਪਣੇ ਵਧੀਆ ਕੁਆਲਿਟੀ ਦੀ ਜ਼ੀਰੋ ਡਰਿਲ ਤਿਆਰ ਕਰੀ ਹੈ।
ਠੀਕ ਹੈ ਜੀ, ਜੀ ਠੀਕ ਹੈ ਜੀ। ਬਾਈ ਇਸ ਤੋਂ ਇਲਾਵਾ ਜਿਵੇਂ ਮੈਂ ਇੱਧਰ ਇਹ ਦੇਖ ਰਿਹਾ, ਹੋਰ ਕਿਹੜੇ ਕਿਹੜੇ ਪ੍ਰੋਡਕਟ ਆਉਂਦੇ ਆਪਣੇ?
ਹੋਰ ਇਹਦੇ ਵਿੱਚ ਨਾ ਮੰਨਦਾ ਜੀ ਮਾਡਲ ਲੋਡਰ ਤਿਆਰ ਹੋ ਰਿਹਾ ਜੀ ਆਪਣੇ ਲਵੇ, ਇਹ ਵੀ 12 ਮਹੀਨੇ 30 ਦਿਨ ਤਿਆਰ ਹੋਈ ਜਾਂਦਾ।
ਠੀਕ ਹੈ ਜੀ,
ਸਟਰਾ ਰੀਪਰ ਆ ਜੀ, ਸਟਰਾ ਚੋਪਰ ਆ ਜੀ, ਉਹ ਵੀ ਤਿਆਰ ਹੋ ਰਿਹਾ ਜੀ ਆਪਣੇ ਲਵੇ।
ਠੀਕ ਹੈ ਜੀ,
ਨਾਲ ਲੇਜ਼ਰ ਲੇਵਲਰ ਆਗਾ, ਉਹ ਵੀ ਆਪਾਂ ਤਿਆਰ ਇਨ ਹਾਊਸ ਹੀ ਕਰ ਰਹੇ ਹਾਂ ਸਾਰਾ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਵਾਰ ਤੁਹਾਨੂੰ ਅੰਦਰ ਥੋੜ੍ਹਾ ਜਿਹਾ ਗੇੜਾ ਮਰਵਾ ਦਈਏ, ਕੋਈ ਵੀਡੀਓ ਅਸੀਂ ਜ਼ਿਆਦਾ ਵੱਡੀ ਨਹੀਂ ਕਰਨੀ ਚਾਹੁੰਦੇ, ਪਰ ਤੁਸੀਂ ਸਾਰਾ ਕੁਝ ਦੇਖੋਗੇ। ਅੱਗੇ ਸ਼ਾਰਟ ਵੀ ਲਾਏ ਹੋਏ ਨੇ। ਇੱਥੇ ਦੇਖੋ ਤੁਸੀਂ, ਜਮਾ ਉਹ ਉਧਰਲੇ ਪਾਸੋਂ ਸਟਾਰਟ ਹੋ ਗਿਆ ਰੂਟਾਵੇਟਰ, ਉਰੇ ਪੇਂਟ ਤੱਕ ਪਹੁੰਚ ਜਾਂਦਾ ਗਾ। ਇੱਕ ਇੱਕ ਚੀਜ਼ ਬਣ ਕੇ ਤਿਆਰ ਹੋ ਜਾਂਦੀ ਆ। ਪੂਰਾ ਵੱਡਾ ਸ਼ੈੱਡ ਤੇ ਡਰੋਨ ਵਾਲੇ ਸ਼ਾਟ ਵੀ ਲਾਏ ਹੋਏ ਨੇ। ਬਾਈ ਦੁਬਾਰਾ ਲੋਕੇਸ਼ਨ ਜ਼ਰੂਰ ਦੱਸ ਦਈਏ ਜਿਹੜੇ ਦਰਸ਼ਕ ਵੀਰ ਇੱਥੇ ਆਉਣਾ ਚਾਹੁੰਦੇ ਆ।
ਪਿੰਡ ਜਖੇਪਲ ਆ ਜੀ, ਡਿਸਟ੍ਰਿਕਟ ਸੰਗਰੂਰ ਆ, ਤਹਿਸੀਲ ਸੁਨਾਮ ਆ ਜੀ। ਇਹ ਸੁਨਾਮ ਤੋਂ ਜਦੋਂ ਆਪਾਂ ਬੁਢਲਾਡਾ ਰੋਡ ਤੇ ਜਾਂਦੇ ਆ, ਰਸਤੇ 'ਚ ਪਿੰਡ ਆ ਜੀ, ਪਿੰਡ ਜਖੇਪਲ, ਉੱਥੇ ਰੋਡ ਦੇ ਉੱਤੇ ਹੀ ਆ ਜੀ ਆਪਣੀ ਫੈਕਟਰੀ ਲੋਟੇ ਇੰਜੀਨੀਅਰ ਵਰਕਸ।
ਜੀ ਜੀ।
ਹਾਂ।
ਲਓ ਵੀ ਦੋਸਤੋ, ਨੰਬਰ ਸਕਰੀਨ ਤੇ ਦਿੱਤਾ, ਐਡਰੈਸ ਪਾਇਆ ਹੋਇਆ ਤੇ ਕੰਟੈਕਟ ਕਰ ਸਕਦੇ ਹੋ ਵਧੀਆ ਕੁਆਲਿਟੀ ਦੇ ਰੂਟਾਵੇਟਰ, ਸੁਪਰ ਸੀਡਰ ਜਾਂ ਜ਼ੀਰੋ ਡਰਿਲ ਦੀ ਮਸ਼ੀਨ ਖਰੀਦਣ ਲਈ। ਧੰਨਵਾਦ ਦੋਸਤੋ।